ਅੱਜ ਇਸ ਘਟਨਾ ਬਾਰੇ ਗੱਲਬਾਤ ਕਰਨ ਲੱਗੇ ਹਾਂ। ਇਹਦੇ ਵਿੱਚ ਇੱਕ ਅਪਰਾਧੀ ਅਪਰਾਧ ਕਰਨ ਤੋਂ ਬਾਅਦ 22 ਸਾਲ ਤੱਕ ਜਿਹੜਾ ਪੁਲਿਸ ਤੇ ਸੀਬੀਆਈ ਤੱਕ ਤੋਂ ਵੀ ਦੂਰ ਰਹਿੰਦਾ, ਕਿਸੇ ਦੇ ਹੱਥ ਨਹੀਂ ਆਉਂਦਾ। ਪਰ ਅਖੀਰ ਪੁਲਿਸ ਜਦੋਂ ਲੱਭਣ ਤੇ ਆਉਂਦੀ ਹੈ, ਜਦੋਂ 22 ਸਾਲ ਬਾਅਦ ਫਿਰ ਇੱਕ ਟੀਮ ਬਣਾ ਕੇ ਇਹਨੂੰ ਲੱਭਿਆ ਜਾਂਦਾ, ਤਾਂ ਕਿਵੇਂ ਪੁਲਿਸ ਦੇ ਹੱਥੇ ਚੜ੍ਹਦਾ, ਕਿਉਂਕਿ ਪੁਲਿਸ ਕਹਿੰਦੇ ਜਦੋਂ ਲੱਭਣ ਤੇ ਆ ਜਾਏ ਫਿਰ ਪਤਾਲ ਚੋਂ ਨਹੀਂ ਛੱਡਦੀ। ਤੇ ਇੱਕ ਗੱਲ ਹੋਰ ਵੀ, ਐਸਾ ਕਾਨੂੰਨ ਦੇ ਵਿੱਚ ਕੋਈ ਵੀ ਪ੍ਰਾਵਧਾਨ ਨਹੀਂ ਵੀ ਜੇ 20 ਸਾਲ ਹੋ ਚੁੱਕੇ ਨੇ ਤਾਂ ਹੁਣ ਸਜ਼ਾ ਨਹੀਂ ਦਿੱਤੀ ਜਾ ਸਕਦੀ। ਜੇ ਅਪਰਾਧੀ ਨੇ ਅਪਰਾਧ ਕੀਤਾ, ਉਹਨੂੰ 20 ਸਾਲ ਹੋ ਜਾਣ, ਉਹਨੂੰ 40 ਸਾਲ ਹੋ ਜਾਣ, ਉਹਨੂੰ 50 ਸਾਲ ਹੋ ਜਾਣ, ਜਦੋਂ ਵੀ ਪੁਲਿਸ ਦੇ ਹੱਥ ਆਏਗਾ ਉਹਨੂੰ ਉਹਦੇ ਜੁਰਮ ਦੀ ਸਜ਼ਾ ਜਿਹੜੀ ਹੈ ਉਹ ਮਿਲਦੀ ਮਿਲਦੀ ਹੈ। ਇਹ ਰਾਜਿਆਂ ਮਹਾਰਾਜਿਆਂ ਦਾ ਜ਼ਮਾਨਾ ਹੁੰਦਾ ਸੀ ਵੀ ਇੰਨੇ ਸਾਲ ਹੋ ਗਏ, ਹੁਣ ਇਹਨੂੰ ਸਜ਼ਾ ਨਹੀਂ ਦਿੱਤੀ ਜਾਏਗੀ, ਪਰ ਕਾਨੂੰਨ ਦੇ ਵਿੱਚ ਐਸਾ ਕੁਝ ਵੀ ਨਹੀਂ ਹੈ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਉੜੀਸਾ ਦੇ ਵਿੱਚ ਪੈਂਦਾ ਕਟਕ। 9 ਜਨਵਰੀ 1999 ਨੂੰ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰਦੀ ਹੈ। ਇੱਕ ਅਫਸਰ ਦੀ ਪਤਨੀ ਦੇ ਨਾਲ ਗੈਂਗ ਰੇਪ ਕੀਤਾ ਜਾਂਦਾ ਹੈ ਤਿੰਨ ਬੰਦਿਆਂ ਵੱਲੋਂ, ਤੇ ਜਿਨ੍ਹਾਂ ਤੇ FIR ਹੁੰਦੀ ਹੈ ਵਿਵੇਕਾਨੰਦ ਬਿਸਵਾਲ, ਪ੍ਰਦੀਪ ਸਾਹੂ ਤੇ ਧੀਰੇਂਦਰ ਮੋਹੰਤੀ। ਇਹ ਤਿੰਨਾਂ ਤੇ FIR ਹੁੰਦੀ ਹੈ। ਤੇ ਇਹ ਜਿਹੜਾ ਕੇਸ ਹੁੰਦਾ ਇਹ ਉੜੀਸਾ ਦੇ ਵਿੱਚ ਇੰਨਾ ਹਾਈਲਾਈਟ ਹੁੰਦਾ, ਇੰਨੇ ਰੋਸ ਮੁਜ਼ਾਹਰੇ ਕੀਤੇ ਜਾਂਦੇ ਨੇ ਕਿ ਉਸ ਸਮੇਂ ਦੀ ਜੇਵੀ ਪਟਨਾਇਕ ਦੀ ਜਿਹੜੀ ਸਰਕਾਰ ਹੈ ਉਹ ਵੀ ਇਸ ਕੇਸ ਕਾਰਨ ਗਿਰ ਜਾਂਦੀ ਹੈ, ਉਹਨਾਂ ਨੂੰ ਅਸਤੀਫਾ ਦੇਣਾ ਪੈਂਦਾ ਤੇ 17 ਦਿਨਾਂ ਦੇ ਵਿੱਚ ਦੋ ਅਪਰਾਧੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਧੀਰੇਂਦਰ ਮੋਹੰਤੀ ਤੇ ਪ੍ਰਦੀਪ ਸਾਹੂ। ਜਿਹੜਾ ਵਿਵੇਕਾਨੰਦ ਬਿਸਵਾਲ ਹੁੰਦਾ ਇਹ ਪੁਲਿਸ ਦੀ ਨਿਗਾਹ ਤੋਂ ਤੇ ਹੱਥਾਂ ਤੋਂ ਦੂਰ ਹੁੰਦਾ, ਕਾਨੂੰਨ ਦੇ ਹੱਥਾਂ ਤੋਂ ਦੂਰ ਹੁੰਦਾ, ਇਹ ਕਿਤੇ ਵੀ ਪੁਲਿਸ ਦੇ ਹੱਥ ਨਹੀਂ ਲੱਗਦਾ। ਉਹਨਾਂ ਦੋਨਾਂ ਤੇ ਕੇਸ ਚੱਲਦਾ, ਪਰ ਇਹਨੂੰ ਹੁਣ 17 ਮਹੀਨੇ ਬੀਤ ਜਾਂਦੇ ਨੇ, ਬਹੁਤ ਲੰਬਾ ਸਮਾਂ ਬੀਤ ਜਾਂਦਾ, ਇਹ ਪੁਲਿਸ ਦੇ ਹੱਥ ਨਹੀਂ ਆਉਂਦਾ। ਫਿਰ ਜਦੋਂ ਕਾਫੀ ਸਮਾਂ ਬੀਤ ਜਾਂਦਾ, ਜਿਹੜੀ ਉੜੀਸਾ ਹਾਈ ਕੋਰਟ ਹੁੰਦੀ ਹੈ ਉਹ ਇਹ ਕੇਸ ਨੂੰ CBI ਨੂੰ ਸੌਂਪਦੀ ਹੈ। CBI ਵੀ ਇਹ ਕੇਸ ਤੇ ਆਪਣੀ ਜੀ ਜਾਨ ਲਾਉਂਦੀ ਹੈ, ਇਹਨੂੰ ਲੱਭਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਨਾ ਤਾਂ ਪਰਿਵਾਰ ਦੇ ਕੰਟੈਕਟ ਦੇ ਵਿੱਚ ਹੁੰਦਾ, ਨਾ ਕਿਸੇ ਰਿਸ਼ਤੇਦਾਰ ਦੇ, ਇਹ ਕਿਤੇ ਵੀ ਜਿਹੜਾ ਪੁਲਿਸ ਦੇ ਹੱਥ ਨਹੀਂ ਆਉਂਦਾ। ਪੂਰਾ ਉੜੀਸਾ ਤੇ ਉੜੀਸਾ ਦੇ ਨਾਲ ਲੱਗਦੇ ਜਿਹੜੀਆਂ ਸਟੇਟਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਵੀ ਇਹਨੂੰ ਲੱਭਿਆ ਜਾਂਦਾ, ਪਰ ਜਿਹੜਾ ਵਿਵੇਕਾਨੰਦ ਬਿਸਵਾਲ ਹੁੰਦਾ ਉਹ ਕਿਸੇ ਦੇ ਵੀ ਹੱਥ ਨਹੀਂ ਲੱਗਦਾ। ਹੁਣ ਇਹ ਸਾਲ ਬੀਤਣੇ ਸ਼ੁਰੂ ਹੋ ਜਾਂਦੇ ਨੇ, ਮਹੀਨੇ ਸਾਲ ਬੀਤਦੇ ਨੇ, 5 ਸਾਲ, 10 ਸਾਲ, 15 ਸਾਲ, ਤੇ ਜਿਹੜਾ ਇਹ ਕੇਸ ਹੈ ਇਹ ਕੇਸ ਦੀ ਫਾਈਲ ਦੂਜੀਆਂ ਫਾਈਲਾਂ ਦੇ ਨੀਚੇ ਦਬਣੀ ਸ਼ੁਰੂ ਹੋ ਜਾਂਦੀ ਹੈ। ਉਦੋਂ ਤੱਕ ਜਿਹੜੇ ਦੂਜੇ ਦੋ ਅਪਰਾਧੀ ਸੀ ਉਹਨਾਂ ਨੂੰ ਆਜੀਵਨ ਕਾਰਾਵਾਸ ਦੀ ਸਜ਼ਾ ਕੋਰਟ ਵੱਲੋਂ ਦਿੱਤੀ ਜਾ ਚੁੱਕੀ ਸੀ, ਉਹ ਜੇਲ੍ਹ ਦੇ ਵਿੱਚ ਸੀ। ਤੇ 2020 ਦੇ ਵਿੱਚ ਜਿਹੜਾ ਪ੍ਰਦੀਪ ਸਾਹੂ ਹੈ ਉਹ ਬਿਮਾਰ ਹੋ ਕੇ ਹਸਪਤਾਲ ਦੇ ਵਿੱਚ ਦਮ ਤੋੜ ਦਿੰਦਾ। ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਮਰ ਕੇ ਹੀ ਜੇਲ੍ਹ ਤੋਂ ਤੇ ਇਸ ਦੁਨੀਆ ਤੋਂ ਛੁੱਟਦਾ। ਤੇ ਜਿਹੜਾ ਧੀਰੇਂਦਰ ਮੋਹੰਤੀ ਹੁੰਦਾ ਉਹ ਜੇਲ੍ਹ ਦੇ ਵਿੱਚ ਹੁੰਦਾ। ਤੇ ਵਿਵੇਕਾਨੰਦ ਬਿਸਵਾਲ ਹਜੇ ਤੱਕ 20-21 ਸਾਲ ਹੋ ਜਾਂਦੇ ਨੇ, ਉਹ ਪੁਲਿਸ ਦੇ ਹੱਥ ਨਹੀਂ ਚੜ੍ਹਦਾ। ਹੁਣ ਉੜੀਸਾ ਦੇ ਵਿੱਚ ਇੱਕ ਹੋਰ ਘਟਨਾ ਵਾਪਰਦੀ ਹੈ।
22 ਸਾਲ ਬਾਅਦ ਉੱਥੇ ਇੱਕ IIFL private finance company ਹੈ, ਉਹਦੇ ਵਿੱਚ ਇੱਕ ਡਕੈਤੀ ਹੁੰਦੀ ਹੈ 12 ਕਰੋੜ ਦੀ। ਹੁਣ ਇਹ ਬਹੁਤ ਵੱਡੀ ਡਕੈਤੀ ਸੀ, ਜਿਹੜੀ ਪੂਰੀ ਰਾਜ ਦੀ ਸਰਕਾਰ ਹੁੰਦੀ ਹੈ, ਉੜੀਸਾ ਦੀ ਸਰਕਾਰ ਹੁੰਦੀ ਹੈ, ਉਹ ਆਪਣੇ ਅਫਸਰਾਂ ਦੀ ਡਿਊਟੀ ਲਾਉਂਦੀ ਹੈ ਵੀ ਅਪਰਾਧੀ ਜ਼ਰੂਰ ਫੜੇ ਜਾਣੇ ਚਾਹੀਦੇ ਨੇ, ਕਿਉਂਕਿ ਜਿਹੜੀ ਡਕੈਤੀ ਉਹ ਬਹੁਤ ਵੱਡੀ ਸੀ। ਪੁਲਿਸ ਤਫਤੀਸ਼ ਕਰਦੀ ਹੈ ਕੇਸ ਦੀ। ਹੁਣ ਵੱਡੇ ਵੱਡੇ ਅਫਸਰ ਇਹਦੇ ਵਿੱਚ ਸ਼ਾਮਲ ਹੁੰਦੇ ਨੇ, ਕਿਉਂਕਿ ਡਕੈਤੀ ਬਹੁਤ ਵੱਡੀ ਹੁੰਦੀ ਹੈ। ਤੇ ਜਿਹੜੇ ਉੱਥੋਂ ਦੇ ਕਮਿਸ਼ਨਰ ਹੁੰਦੇ ਨੇ ਭੁਵਨੇਸ਼ਵਰ ਦੇ, ਉਹ ਵੀ ਇਹ ਕੇਸ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਜਿਹੜੀਆਂ ਉੱਥੇ CCTV ਉਹਨਾਂ ਨੂੰ ਫੋਟੋਆਂ ਮਿਲਦੀਆਂ ਨੇ, ਜੋ ਵੀ ਜਾਣਕਾਰੀਆਂ ਉਹ ਇਕੱਠੀਆਂ ਕਰਦੇ ਨੇ, ਉਹ ਸਾਰਾ ਕੁਝ ਲੈ ਕੇ ਉਹ ਕਟਕ ਜੇਲ੍ਹ ਦੇ ਵਿੱਚ ਜਾਂਦੇ ਨੇ, ਕਿਉਂਕਿ ਉੱਥੇ ਪੁਰਾਣੇ ਅਪਰਾਧੀ, ਬਹੁਤ ਵੱਡੇ ਅਪਰਾਧੀ ਜਿਹੜੇ ਸੀ, ਉਹ ਜੇਲ੍ਹ ਦੇ ਵਿੱਚ ਬੰਦ ਸੀ। ਵੀ ਉਹਨਾਂ ਨੂੰ ਇਹ ਫੋਟੋਆਂ ਦਿਖਾ ਕੇ ਵੀ ਕੋਈ ਅਪਰਾਧੀ ਇਹਨਾਂ ਨੂੰ ਜਾਣਦਾ ਹੋਵੇ ਤਾਂ ਜਿਹੜੇ ਕੇਸ ਦੇ ਵਿੱਚ ਇਹਨੂੰ ਹੱਲ ਕਰਨ ਦੇ ਵਿੱਚ ਉਹਨਾਂ ਨੂੰ ਸਹਾਇਤਾ ਮਿਲੇਗੀ। ਜਦੋਂ ਉੱਥੇ ਪਹੁੰਚਦੇ ਨੇ ਤਾਂ ਜਿਹੜਾ ਸਟਾਫ ਹੁੰਦਾ ਜੇਲ੍ਹ ਦਾ, ਉਹਨਾਂ ਵੱਲੋਂ ਇੱਕ ਸ਼ਖਸ ਨਾਲ ਮਿਲਾਇਆ ਜਾਂਦਾ ਜਿਹਦਾ ਨਾਮ ਹੁੰਦਾ ਦਰਿੰਦਰ ਮੋਹੰਤੀ, ਤੇ ਉਹਨਾਂ ਨੂੰ ਦੱਸਿਆ ਜਾਂਦਾ ਵੀ ਇਹ ਸਾਡਾ ਸਭ ਤੋਂ ਪੁਰਾਣਾ ਕੈਦੀ ਹੈ, ਇਹਦੇ ਨਾਲ ਤੁਸੀਂ ਮਿਲ ਲਓ ਤਾਂ ਇਹ ਸਾਰਿਆਂ ਨੂੰ ਜਾਣਦਾ। ਜਦੋਂ ਉਹਦੇ ਨਾਲ ਕਮਿਸ਼ਨਰ ਸਾਹਿਬ ਮਿਲਦੇ ਨੇ ਤਾਂ ਉਹਨਾਂ ਨੂੰ ਇੱਕ ਗੱਲ ਪਤਾ ਲੱਗਦੀ ਹੈ ਵੀ ਇਹ ਉਹ ਅਪਰਾਧੀ ਹੈ ਜਿਹੜੇ ਗੈਂਗ ਰੇਪ ਦੇ ਵਿੱਚ ਸ਼ਾਮਲ ਸੀ। ਉਹਨਾਂ ਨੂੰ ਪਤਾ ਲੱਗਦਾ ਵੀ ਇੱਕ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਦੂਜਾ ਜਿਹੜਾ ਜੇਲ੍ਹ ਦੇ ਵਿੱਚ ਹੈ, ਤੀਜਾ ਅਪਰਾਧੀ ਹਜੇ ਤੱਕ ਫੜਿਆ ਨਹੀਂ ਗਿਆ। ਹੁਣ ਜਿਸ ਕੇਸ ਵਾਸਤੇ ਉਹ ਆਏ ਸੀ ਉਹ ਇੱਕ ਅੱਡ ਪਾਰਟ ਹੈ ਡਕੈਤੀ ਵਾਲਾ, ਪਰ ਹੁਣ ਕਮਿਸ਼ਨਰ ਸਾਹਿਬ ਨੂੰ ਇਹ ਪਤਾ ਲੱਗਦਾ ਵੀ ਜਿਹੜਾ ਤੀਜਾ ਅਪਰਾਧੀ ਫੜਿਆ ਨਹੀਂ ਗਿਆ। ਉਹ ਆਪਣੇ ਆਫਿਸ ਪਹੁੰਚਦੇ ਨੇ ਤੇ ਇਸ ਕੇਸ ਦੀਆਂ ਜਿਹੜੀਆਂ ਫਾਈਲਾਂ ਮੰਗਵਾਈਆਂ ਜਾਂਦੀਆਂ, ਉਹ ਫਾਈਲਾਂ ਨੂੰ ਫਿਰ ਦੁਬਾਰਾ ਪੜ੍ਹਦੇ ਨੇ ਤੇ ਉਹਨਾਂ ਨੂੰ ਲੱਗਦਾ ਵੀ ਜਿਹੜਾ ਤੀਜਾ ਅਪਰਾਧੀ ਫਰਾਰ ਹੈ ਇਹ ਜ਼ਰੂਰ ਫੜਿਆ ਜਾਣਾ ਚਾਹੀਦਾ, ਇਹ ਅਪਰਾਧ ਬਹੁਤ ਵੱਡਾ ਸੀ ਤੇ ਇਹਨੂੰ ਜੇਲ੍ਹ ਦੇ ਵਿੱਚ ਹੋਣਾ ਚਾਹੀਦਾ। ਹੁਣ ਕਮਿਸ਼ਨਰ ਸਾਹਿਬ ਫਿਰ ਇੱਕ ਟੀਮ ਬਣਾਉਂਦੇ ਨੇ, ਉਹ ਟੀਮ ਦੇ ਵਿੱਚ ਸ਼ਾਮਲ ਕਰਦੇ ਨੇ DCP Cuttack ਤੇ ਜਿਹੜਾ ਸਪੈਸ਼ਲ ਸਕੁਐਡ ਹੁੰਦੀ ਉਹਦੇ ਇੰਸਪੈਕਟਰ, ਤੇ ਇੱਕ ਉੱਥੇ ਥਾਣਾ ਹੁੰਦਾ ਬਾਰੰਗਾ ਪੁਲਿਸ ਸਟੇਸ਼ਨ, ਉਹ ਪੁਲਿਸ ਸਟੇਸ਼ਨ ਦੇ ਥਾਣੇਦਾਰ ਨੂੰ ਵੀ ਇਹਦੇ ਵਿੱਚ ਸ਼ਾਮਲ ਕਰਦੇ ਨੇ। ਉਹ ਬਾਰੰਗਾ ਪੁਲਿਸ ਸਟੇਸ਼ਨ ਦੇ ਥਾਣੇਦਾਰ ਨੂੰ ਜਿਹੜਾ ਸ਼ਾਮਲ ਕਰਦੇ ਨੇ, ਉਹਦੇ ਵਿੱਚ ਉਹਨੂੰ ਇਸ ਕਰਕੇ ਸ਼ਾਮਲ ਕਰਦੇ ਨੇ ਵੀ ਜਿਹੜਾ ਵਿਵੇਕਾਨੰਦ ਵਿਸਵਾਲ ਹੈ ਉਹਦਾ ਪਿੰਡ ਸੀ ਨਰਾਇਣਪੁਰ। ਨਰਾਇਣਪੁਰ ਜਿਹੜਾ ਉਹ ਥਾਣੇ ਦੇ ਅਧੀਨ ਆਉਂਦਾ ਸੀ, ਕਿਉਂਕਿ ਇਹ ਕੇਸ ਦੇ ਵਿੱਚ ਹੁਣ ਛੋਟੀਆਂ-ਮੋਟੀਆਂ ਜਾਣਕਾਰੀਆਂ ਸ਼ੁਰੂ ਤੋਂ ਇਕੱਠੀਆਂ ਕਰਨੀਆਂ ਪੈਣੀਆਂ ਸੀ, ਉੱਥੋਂ ਦੇ ਜਿਹੜੇ ਹੋਣੇ ਬਹੁਤ ਜ਼ਰੂਰੀ ਸੀ। ਹੁਣ ਇਹਨਾਂ ਦੀ ਟੀਮ ਸਿਰਫ 4-5 ਜਣਿਆਂ ਦੀ ਟੀਮ ਬਣਾਈ ਜਾਂਦੀ। ਇਸ ਆਪਰੇਸ਼ਨ ਦਾ ਨਾਮ ਰੱਖਿਆ ਜਾਂਦਾ ਸਾਇਲੈਂਟ ਵਾਈਪਰ। ਤੇ ਇਹ ਟੀਮ ਛੋਟੀ ਇਸ ਕਰਕੇ ਸੀ, ਸਿਰਫ 4-5 ਜਣਿਆਂ ਨੂੰ ਇਹਦੀ ਜਾਣਕਾਰੀ ਸੀ ਵੀ ਜੇ ਜ਼ਿਆਦਾ ਵੱਡੇ ਪੱਧਰ ਤੇ ਟੀਮ ਬਣਾਈ ਗਈ ਤਾਂ ਇਹ ਜਿਹੜੀ ਜਾਣਕਾਰੀ ਹੈ ਬਾਹਰ ਨਿਕਲ ਸਕਦੀ ਹੈ ਤੇ ਵਿਵੇਕਾਨੰਦ ਨੂੰ ਤੱਕ ਪਹੁੰਚ ਸਕਦੀ ਹੈ, ਹੋ ਸਕਦਾ ਉਹ ਫਿਰ ਕਦੇ ਵੀ ਨਾ ਮਿਲੇ। ਹੁਣ ਜਿਹੜੀ 4-5 ਜਣਿਆਂ ਦੀ ਟੀਮ ਬਣਦੀ ਹੈ, ਉਸ ਤੋਂ ਬਾਅਦ ਉਹਦੇ ਪਿੰਡ ਉਹਨਾਂ ਦੇ ਪਰਿਵਾਰ ਤੇ ਨਿਗਰਾਨੀ ਰੱਖੀ ਜਾਂਦੀ ਹੈ, ਹਰ ਉਹ ਚੀਜ਼ ਤੇ ਨਿਗਰਾਨੀ ਰੱਖੀ ਜਾਂਦੀ ਹੈ ਜਿੱਥੋਂ ਕੋਈ ਨਾ ਕੁਛ ਪੁਲਿਸ ਨੂੰ ਮਿਲ ਸਕਦਾ ਸੀ। ਹੁਣ ਜਦੋਂ ਪਿੰਡ ਤੇ ਨਿਗਰਾਨੀ ਰੱਖਦੇ ਨੇ, ਉਹਦੇ ਪਰਿਵਾਰ ਤੇ ਨਿਗਰਾਨੀ ਰੱਖਦੇ ਨੇ, ਇੱਕ ਗੱਲ ਉਹਨਾਂ ਨੂੰ ਪਤਾ ਲੱਗਦੀ ਹੈ ਵੀ ਇਹ ਪਰਿਵਾਰ ਜਿਹੜਾ ਇਹ ਠੀਕ ਠਾਕ ਹੈ। ਵਿਵੇਕਾਨੰਦ ਵਿਸਵਾਲ ਦੇ ਦੋ ਬੱਚੇ ਹੁੰਦੇ ਨੇ, ਪਤਨੀ ਹੁੰਦੀ ਹੈ ਗੀਤਾਂਜਲੀ। ਇਹ ਜਿਹੜਾ ਪਰਿਵਾਰ ਹੁੰਦਾ ਇਹਦਾ ਗੁਜ਼ਾਰਾ ਠੀਕ ਠਾਕ ਚੱਲਦਾ ਹੁੰਦਾ।
ਤੇ ਨਾ ਕੋਈ ਕੰਮ ਕਰਦਾ ਹੁੰਦਾ, ਕੋਈ ਪੱਕਾ ਕੰਮ ਕਿਤੇ ਵੀ ਕਿਸੇ ਦੀ ਜੋਬ ਵਗੈਰਾ ਨਹੀਂ ਹੁੰਦੀ। ਕਦੇ ਮਾੜਾ ਮੋਟਾ ਕਿਤੇ ਕਰ ਲਿਆ, ਉਹਦੇ ਬੱਚਿਆਂ ਨੇ ਕੰਮ ਕਰ ਲਿਆ, ਨਹੀਂ ਤਾਂ ਵਿਹਲੇ ਹੁੰਦੇ ਨੇ ਤੇ ਜਿਹੜਾ ਗੁਜ਼ਾਰਾ ਉਹ ਵੀ ਚੱਲਦਾ ਹੁੰਦਾ। ਹੁਣ ਪੁਲਿਸ ਨੂੰ ਹੈਰਾਨੀ ਹੁੰਦੀ ਹੈ ਵੀ ਬਿਨਾਂ ਕੰਮ ਕੀਤੇ ਇਹਨਾਂ ਦਾ ਗੁਜ਼ਾਰਾ ਜਿਹੜਾ ਐਡਾ ਵਧੀਆ ਕਿਵੇਂ ਚੱਲਦਾ। ਹੁਣ ਪੁਲਿਸ ਵੱਲੋਂ ਫਿਰ ਹੋਰ ਜਾਣਕਾਰੀਆਂ ਗੁਪਤ ਤਰੀਕੇ ਨਾਲ ਇਕੱਠੀਆਂ ਕੀਤੀਆਂ ਜਾਂਦੀਆਂ ਨੇ, ਤਾਂ ਪੁਲਿਸ ਨੂੰ ਪਤਾ ਲੱਗਦਾ ਵੀ ਵਿਸਵਾਲ ਦਾ ਜਿਹੜਾ ਬੇਟਾ ਵੱਡਾ, ਉਹਦੇ ਅਕਾਊਂਟ ਦੇ ਵਿੱਚ ਹਰ ਮਹੀਨੇ ਕਿਤੋਂ ਨਾ ਕਿਤੋਂ ਪੇਮੈਂਟ ਆਉਂਦੀ ਹੈ। 5000 ਤੋਂ ਲੈ ਕੇ 25,000 ਰੁਪਏ ਤੱਕ ਉਹਦੇ ਅਕਾਊਂਟ ਦੇ ਵਿੱਚ ਪੈਸੇ ਆਉਂਦੇ ਨੇ। ਹੁਣ ਪੁਲਿਸ ਜਿਹੜੀ ਹੁੰਦੀ ਹੈ ਆਪਣੇ ਤਰੀਕੇ ਨਾਲ ਫਿਰ ਉਹ ਜਾਂਚ ਕਰਦੀ ਹੈ ਵੀ ਇਹ ਪੈਸੇ ਆ ਕਿੱਥੋਂ ਰਹੇ ਨੇ, ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਪੈਸੇ ਮਹਾਰਾਸ਼ਟਰ ਚੋਂ ਆ ਰਹੇ ਨੇ। ਹੁਣ ਮਹਾਰਾਸ਼ਟਰ ਤੋਂ ਜਦੋਂ ਪੈਸੇ ਉਹਦਾ ਪਤਾ ਲੱਗਦਾ ਉਹਨਾਂ ਨੂੰ, ਤਾਂ ਪੁਲਿਸ ਨੂੰ ਹੁੰਦਾ ਵੀ ਹੋਵੇ ਨਾ ਹੋਵੇ ਇਹ ਵਿਵੇਕਾਨੰਦ ਵਿਸਵਾਲ ਹੀ ਹੈ। ਪੁਲਿਸ ਫਿਰ ਜਾਣਕਾਰੀ ਇਕੱਠੀ ਕਰਦੀ ਹੈ। ਜਦੋਂ ਪਤਾ ਲੱਗਦਾ ਵੀ ਜਿਸ ਅਕਾਊਂਟ ਦੇ ਵਿੱਚੋਂ ਪੈਸੇ ਆ ਰਹੇ ਨੇ, ਤਾਂ ਉਸ ਸ਼ਖਸ ਦਾ ਨਾਮ ਹੁੰਦਾ ਜਿਹੜਾ ਅਕਾਊਂਟ ਦੇ ਵਿੱਚ ਪੈਸੇ ਪਾਉਂਦਾ ਹੁੰਦਾ, ਜਲੰਧਰ ਸਵਾਈ। ਹੁਣ ਪੁਲਿਸ ਫਿਰ ਚਕਰਾ ਜਾਂਦੀ ਹੈ ਵੀ ਲੱਭ ਵਿਵੇਕਾਨੰਦ ਨੂੰ ਰਹੇ ਸੀ ਤੇ ਜਲੰਧਰ ਸਵਾਈ ਕੌਣ ਹੈ। ਪਰ ਪੁਲਿਸ ਨੂੰ ਫਿਰ ਵੀ ਲੱਗਦਾ ਵੀ ਹੋਵੇ ਨਾ ਇਹ ਵਿਵੇਕਾਨੰਦ ਜਿਹੜਾ ਇਹ ਨਾਮ ਬਦਲ ਕੇ ਕਿਤੇ ਰਹਿ ਰਿਹਾ ਹੋਵੇ, ਆਪਣੀ ਆਇਡੈਂਟੀਟੀ ਬਦਲ ਕੇ ਰਹਿ ਰਿਹਾ ਹੋਵੇ, ਤੇ ਹੋ ਸਕਦਾ ਇਹ ਵਿਵੇਕਾਨੰਦ ਵਿਸਵਾਲ ਹੀ ਹੋਵੇ ਜਿਹੜਾ ਜਲੰਧਰ ਸਵਾਈ ਹੈ। ਫਿਰ ਇੰਨੇ ਨੂੰ ਇੱਕ ਘਟਨਾ ਹੋਰ ਵਾਪਰਦੀ ਹੈ। ਜਿਹੜੀ ਗੀਤਾਂਜਲੀ ਹੁੰਦੀ ਹੈ ਵਿਵੇਕਾਨੰਦ ਵਿਸਵਾਲ ਦੀ ਪਤਨੀ, ਉਹਦੇ ਹੀ ਕੁਝ ਜ਼ਮੀਨ ਹੁੰਦੀ ਹੈ ਜਿਹੜੀ ਵਿਵੇਕਾਨੰਦ ਦੇ ਨਾਮ ਤੇ ਹੁੰਦੀ ਹੈ, ਤੇ ਉਹ ਜ਼ਮੀਨ ਵੇਚਣ ਵਾਸਤੇ ਉਹ ਵਿਵੇਕਾਨੰਦ ਦੇ ਨਾਮ ਹੁੰਦੀ ਹੈ ਤੇ ਨਗਰਪਾਲਿਕਾ 'ਚ ਜਾਂਦੀ ਹੈ ਜਿਹੜਾ ਵਿਵੇਕਾਨੰਦ ਵਿਸਵਾਲ ਦਾ ਡੈਥ ਸਰਟੀਫਿਕੇਟ ਲੈਣ ਵਾਸਤੇ। ਹੁਣ ਪੁਲਿਸ ਚਕਰਾਉਂਦੀ ਹੈ ਵੀ ਉਹਦੀ ਜਦੋਂ ਮਰਨ ਦਾ ਕੋਈ ਪ੍ਰੂਫ ਹੈ ਨਹੀਂ ਤੇ ਇਹ ਡੈਥ ਸਰਟੀਫਿਕੇਟ ਕਿਉਂ ਲਿਆ ਜਾ ਰਿਹਾ, ਵੀ ਇਹ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਜਾਂ ਕੀ ਹੈ। ਉਹ ਫਿਰ ਉਹ ਵੀ ਚੀਜ਼ ਦੀ ਇੱਕ ਭਾਲ ਕਰਦੇ ਨੇ ਵੀ ਇਹ ਜਿਉਂਦਾ ਹੈ ਜਾਂ ਮਰ ਗਿਆ, ਜੇ ਮਰ ਗਿਆ ਤਾਂ ਫਿਰ ਪੁਲਿਸ ਨੂੰ ਕਿਉਂ ਜਾਣਕਾਰੀ ਨਹੀਂ ਇਹਦੇ ਬਾਰੇ। ਹੁਣ ਉਹ ਵੀ ਪੁਲਿਸ ਨਿਗਾਹ ਰੱਖਦੀ ਹੈ ਬੜੀ ਬਰੀਕੀ ਨਾਲ। ਤੇ ਉਦੋਂ ਬਾਅਦ ਜਿਹੜਾ ਜਲੰਧਰ ਸਵਾਈਨ ਹੈ ਉਹਦੀ ਵੀ ਤਫਤੀਸ਼ ਕਰਨ ਦਾ ਫੈਸਲਾ ਕੀਤਾ ਜਾਂਦਾ। ਤੇ ਜਦੋਂ ਉਹਦਾ ਪਤਾ ਕੀਤਾ ਜਾਂਦਾ ਉਹ ਮਹਾਰਾਸ਼ਟਰ ਦੇ ਵਿੱਚ ਐਂਬੇ ਵੈਲੀ ਦੇ ਵਿੱਚ ਰਹਿੰਦਾ ਹੁੰਦਾ। ਜਿਹੜਾ ਐਂਬੇ ਵੈਲੀ ਹੈ ਲੋਨਾਵਲਾ ਦੇ ਵਿੱਚ, ਉੱਥੇ ਬਹੁਤ ਜਿਹੜੇ ਨੇ ਮਹਾਨ ਹਸਤੀਆਂ ਉਹ ਐਂਬੇ ਵੈਲੀ ਦੇ ਵਿੱਚ ਰਹਿੰਦੇ ਹੁੰਦੇ ਨੇ। ਮਹਾਨ ਜਿਹੜੇ ਵੱਡੇ ਵੱਡੇ ਕ੍ਰਿਕਟਰ, ਹੀਰੋ, ਇਹੋ ਜਿਹੇ ਪ੍ਰੋਡਿਊਸਰ ਜਿਹੜੇ ਕਿ ਬਹੁਤ ਅਮੀਰ ਹੁੰਦੇ ਨੇ। ਪੁਲਿਸ ਹੈਰਾਨ ਹੁੰਦੀ ਹੈ ਵੀ ਐਂਬੇ ਵੈਲੀ ਇੱਕ ਐਡੀ ਜਿਹੜਾ ਪੌਸ਼ ਇਲਾਕਾ ਹੈ, ਉੱਥੋਂ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾ ਰਿਹਾ ਬੰਦਾ ਉੱਥੇ ਰਹਿਣ ਵਾਲਾ, ਤੇ ਕਿਉਂ ਪਾ ਰਿਹਾ। ਫਿਰ ਜਦੋਂ ਹੋਰ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਜਿਹੜੀ ਐਂਬੇ ਵੈਲੀ ਹੈ ਉੱਥੇ ਕਰੀਬ 14,000 ਵਰਕਰ ਜਿਹੜਾ ਐਂਬੇ ਵੈਲੀ ਦੇ ਅੰਦਰ ਹੀ ਰਹਿੰਦਾ। ਬੈਰਕਾਂ ਉਹਨਾਂ ਦੀਆਂ ਜਿਹੜੀਆਂ ਅੱਡ ਬੜੀਆਂ ਹੁੰਦੀਆਂ ਨੇ ਲੇਬਰ ਦੀਆਂ, ਜਿਵੇਂ ਇਲੈਕਟ੍ਰੀਸ਼ੀਅਨ ਹੋ ਗਏ, ਪਲੰਬਰ ਹੋ ਗਏ, ਹੋਰ ਜੋ ਵੀ ਘਰਾਂ ਦੇ ਵਿੱਚ ਕੰਮ ਕਰਨ ਵਾਲੇ ਕਿਸੇ ਵੀ ਤਰ੍ਹਾਂ ਦੀ ਲੇਬਰ ਹੋ ਗਈ, ਉਹ ਉੱਥੇ ਰਹਿੰਦੇ ਨੇ ਬੈਰਕਾਂ ਦੇ ਵਿੱਚ। ਹੁਣ ਫਿਰ ਪੁਲਿਸ ਫਰਵਰੀ ਦੇ ਵਿੱਚ ਲੋਨਾਵਲਾ ਐਂਬੇ ਵੈਲੀ ਦਾ ਰੁਖ ਕਰਦੀ ਹੈ।
ਤਿੰਨ ਅਫਸਰ ਜਿਹੜੇ ਉੜੀਸਾ ਪੁਲਿਸ ਦੇ ਸੀ, ਉਹ ਉੱਥੇ ਜਾਂਦੇ ਨੇ। ਉੱਥੇ ਜਾ ਕੇ ਉੱਥੋਂ ਦੀ ਲੋਕਲ ਪੁਲਿਸ ਨੂੰ ਨਾਲ ਲਿਆ ਜਾਂਦਾ, ਉਹਨਾਂ ਨੂੰ ਸਾਰੇ ਕੇਸ ਬਾਰੇ ਦੱਸਿਆ ਜਾਂਦਾ ਤੇ ਫਿਰ ਐਂਬੇ ਵੈਲੀ ਤੇ ਧਾਵਾ ਬੋਲਿਆ ਜਾਂਦਾ। ਉੱਥੇ ਜਾ ਕੇ ਜਦੋਂ ਸਾਰੀ ਜਾਣਕਾਰੀ ਕਰਕੇ ਪਤਾ ਲੱਗਦਾ ਵੀ ਇਹ ਜਲੰਧਰ ਸਵਾਈ ਨੇ, ਤਾਂ ਉਹਨੂੰ ਫੜਿਆ ਜਾਂਦਾ। ਉਹ ਤੋਂ ਪੁੱਛਿਆ ਜਾਂਦਾ ਵੀ ਤੇਰਾ ਨਾਮ ਜਲੰਧਰ ਸਵਾਈ? ਉਹ ਕਹਿੰਦਾ ਹਾਂ, ਮੇਰਾ ਨਾਮ ਜਲੰਧਰ ਸਵਾਈ ਹੈ ਤੇ ਮੈਂ ਉੜੀਸਾ ਦਾ ਰਹਿਣ ਵਾਲਾ। ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਉਹਨਾਂ ਦੇ ਫਿਰ ਪੁਲਿਸ ਦੇ ਹੈਰਾਨੀ ਹੁੰਦੀ ਹੈ ਤੇ ਇੱਕ ਚਮਕ ਆਉਂਦੀ ਹੈ ਵੀ ਨਾਮ ਜ਼ਰੂਰ ਅੱਡ ਹੈ ਪਰ ਹੈ ਜਲੰਧਰ ਸਵਾਈ ਹੈ। ਹੁਣ ਪੁਲਿਸ ਨੂੰ 22 ਸਾਲ ਬਾਅਦ ਉਹਦੇ ਚਿਹਰੇ ਦੇ ਵੀ ਜਿਹੜਾ, ਕਿਉਂਕਿ ਬਹੁਤ ਅੰਤਰ ਆ ਜਾਂਦਾ, ਤਾਂ ਉਹਨਾਂ ਨੂੰ ਪਛਾਣ ਨਹੀਂ ਆਉਂਦੀ। ਉਹਨਾਂ ਨੂੰ ਉਸ ਸਮੇਂ ਤੇ ਇੰਨੇ ਦੇ ਵਿੱਚ ਬਹੁਤ ਵੱਡਾ ਫਰਕ ਆ ਚੁੱਕਿਆ ਸੀ। ਹੁਣ ਪੁਲਿਸ ਤਹਿਕੀਕਾਤ ਕਰਦੀ, ਉਹ ਤੋਂ ਪੁੱਛਦੀ ਹੈ ਕਿ ਉਹ ਬੈਰਕ ਦੇ ਵਿੱਚ ਕਈ ਕਈ ਜਣੇ ਸੌਂਦੇ ਸੀ। ਉਹ ਤੋਂ ਪੁੱਛਦੇ ਨੇ ਵੀ ਤੇਰਾ ਬਿਸਤਰਾ ਕਿਹੜਾ ਤੇ ਤੇਰੇ ਕੋਲ ਫੋਨ ਨੰਬਰ, ਆਪਣਾ ਫੋਨ ਨੰਬਰ ਦੇ। ਉਹ ਕਹਿੰਦਾ ਵੀ ਮੈਂ ਫੋਨ ਨਹੀਂ ਰੱਖਦਾ। ਉਹ ਪੁੱਛਦੇ ਨੇ ਵੀ ਤੇਰਾ ਬਿਸਤਰਾ ਕਿਹੜਾ ਸੀ, ਤਲਾਸ਼ੀ ਲੈਣੀ। ਤੇ ਉਹ ਜਿਹੜਾ ਬਿਸਤਰਾ ਦੱਸਦਾ ਵੀ ਇਹ ਮੇਰਾ ਬਿਸਤਰਾ, ਜਦੋਂ ਉਹਦੀ ਤਲਾਸ਼ੀ ਲਈ ਜਾਂਦੀ ਹੈ, ਉੱਥੋਂ ਇੱਕ ਫੋਨ ਮਿਲਦਾ, ਪਰ ਉਹ ਡੈੱਡ ਹੁੰਦਾ, ਉਹ ਕੰਮ ਨਹੀਂ ਕਰਦਾ ਹੁੰਦਾ। ਤਾਂ ਪੁਲਿਸ ਫਿਰ ਉਹਨੂੰ ਫੜਦੀ ਹੈ ਵੀ ਤੂੰ ਕਹਿ ਰਿਹਾ ਸੀ ਮੇਰੇ ਕੋਲ ਫੋਨ ਨਹੀਂ, ਫਿਰ ਇਹ ਫੋਨ ਕਿੱਥੋਂ ਆਇਆ? ਉਹਦੀ ਫਿਰ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਪੁਲਿਸ ਫਿਰ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਉਹ ਜਲੰਧਰ ਸਵਾਈ ਵੀ ਬੋਲਦਾ। ਉਹ ਕਹਿੰਦਾ ਮੈਨੂੰ ਭੁਲੇਖਾ ਲੱਗ ਗਿਆ, ਮੇਰਾ ਬਿਸਤਰਾ ਉਹ ਨਹੀਂ, ਮੇਰਾ ਬਿਸਤਰਾ ਇਹ ਹੈ। ਉਹ ਬਿਸਤਰੇ ਦੀ ਤਲਾਸ਼ੀ ਲਈ ਜਾਂਦੀ ਹੈ। ਪੁਲਿਸ ਫਿਰ ਥੋੜ੍ਹੀ ਜਿਹੀ ਹੋਰ ਸਖਤੀ ਜਦੋਂ ਵਰਤਦੀ ਹੈ ਤਾਂ ਫਿਰ ਉਹ ਮੰਨਦਾ ਵੀ ਉਹਦੇ ਕੋਲ ਫੋਨ ਨੰਬਰ ਹੈ, ਉਹਦੇ ਕੋਲ ਫੋਨ ਹੈ। ਤੇ ਉਹ ਤੋਂ ਪੁੱਛਦੇ ਨੇ ਵੀ ਲੈ ਆਪਣਾ ਫੋਨ ਦੇ। ਉਹ ਕਹਿੰਦਾ ਫੋਨ ਮੇਰੇ ਕੋਲ ਹੈ ਨਹੀਂ। ਉਦੋਂ ਨੰਬਰ ਪੁੱਛਦੇ ਨੇ, ਉਦੋਂ ਨੰਬਰ ਪੁੱਛ ਕੇ ਉੱਥੇ ਡਾਇਲ ਕੀਤਾ ਜਾਂਦਾ। ਜਦੋਂ ਡਾਇਲ ਕੀਤਾ ਜਾਂਦਾ ਤਾਂ ਜਦੋਂ ਬੈਲ ਉਸੇ ਕਮਰੇ ਦੇ ਵਿੱਚ ਵੱਜਦੀ ਹੈ, ਫਿਰ ਪੁਲਿਸ ਨੂੰ ਜਿਹੜਾ ਸ਼ੱਕ, ਉਹਨੂੰ ਫੜਨ ਤੋਂ ਬਾਅਦ ਉਹ ਤੋਂ ਪੁੱਛਿਆ ਜਾਂਦਾ ਵੀ ਤੂੰ ਵਿਵੇਕਾਨੰਦ ਬਿਸਵਾਲ ਹੈ? ਉਹ ਕਹਿੰਦਾ ਨਹੀਂ ਜੀ, ਮੈਂ ਜਲੰਧਰ ਸਵਾਈ ਹਾਂ। ਫਿਰ ਉਹ ਆਪਣਾ ਆਧਾਰ ਕਾਰਡ ਦਿਖਾਉਂਦਾ। ਆਧਾਰ ਕਾਰਡ ਦੇ ਉੱਪਰ ਲਿਖਿਆ ਹੁੰਦਾ ਜਲੰਧਰ ਸਵਾਈ ਤੇ ਜਿਹੜਾ ਫਾਦਰ ਦਾ ਨਾਮ ਹੁੰਦਾ ਪੂਰਨ ਨੰਦ ਸਵਾਈ। ਹੁਣ ਪੁਲਿਸ ਦੇਖਦੀ ਹੈ ਵੀ ਇਹ ਜਲੰਧਰ ਸਵਾਈ ਹੈ, ਵੀ ਵਿਵੇਕਾਨੰਦ ਨੂੰ ਲੱਭ ਰਹੇ ਸੀ। ਪਰ ਪੁਲਿਸ ਇੱਕ ਕੰਮ ਕਰਦੀ ਹੈ, ਉਸੇ ਬਾਰੰਗਾ ਪੁਲਿਸ ਸਟੇਸ਼ਨ ਦੇ ਵਿੱਚ ਫਿਰ ਫੋਨ ਕੀਤਾ ਜਾਂਦਾ ਵੀ ਜਿਹੜਾ ਵਿਵੇਕਾਨੰਦ ਬਿਸਵਾਲ ਹੈ ਉਹਦੇ ਪਿਤਾ ਦਾ ਨਾਮ ਪਤਾ ਕਰਕੇ ਦੱਸੋ। ਹੁਣ ਉੱਥੋਂ ਦੇ ਜਿਹੜੇ ਥਾਣੇਦਾਰ ਪਹਿਲਾਂ ਹੀ ਟੀਮ ਦੇ ਵਿੱਚ ਸ਼ਾਮਲ ਕੀਤੇ ਹੋਏ ਸੀ, ਉਹ ਫਟਾਫਟ ਪਤਾ ਕਰਕੇ ਦੱਸਦੇ ਨੇ ਵੀ ਜਿਹੜਾ ਵਿਵੇਕਾਨੰਦ ਬਿਸਵਾਲ ਹੈ ਉਹਦੇ ਪਿਓ ਦਾ ਨਾਮ ਪੂਰਨੰਦ ਬਿਸਵਾਲ ਹੈ। ਹੁਣ ਪੁਲਿਸ ਚਕਰਾ ਜਾਂਦੀ ਹੈ ਵੀ ਉਹਦੇ ਵੀ ਪਿਓ ਦਾ ਨਾਮ ਪੂਰਨੰਦ ਹੈ ਤੇ ਜਲੰਧਰ ਸਵਾਈ ਦੇ ਨਾਮ ਦਾ ਵੀ ਜਿਹੜਾ ਪਿਤਾ ਦਾ ਨਾਮ ਹੈ ਪੂਰਨੰਦ ਹੈ। ਸਿਰਫ ਇਹਦੇ ਪਿੱਛੇ ਜਿਹੜਾ ਸਰਨੇਮ ਅੱਡੋ ਅੱਡ ਹੁੰਦਾ ਤੇ ਜਿਹੜਾ ਪਤਾ ਹੁੰਦਾ ਉਹ ਉੜੀਸਾ ਦੇ ਉਸੇ ਪਿੰਡ ਦਾ ਹੁੰਦਾ। ਫਿਰ ਪਤਾ ਕੀਤਾ ਜਾਂਦਾ ਵੀ ਉੱਥੇ ਪਤਾ ਕਰੋ ਕੋਈ ਜਲੰਧਰ ਸਵਾਈ ਨਾਮ ਦਾ ਕੋਈ ਸ਼ਖਸ ਇੱਥੇ ਰਹਿੰਦਾ ਹੋਵੇ, ਤਾਂ ਪਤਾ ਕੀਤਾ ਜਾਂਦਾ ਇਹ ਪਿੰਡ ਦੇ ਵਿੱਚ ਜਲੰਧਰ ਸਵਾਈ ਨਾਮ ਦਾ ਕੋਈ ਸ਼ਖਸ ਨਾ ਤਾਂ ਕਦੇ ਪਹਿਲਾਂ ਸੀ ਤੇ ਨਾ ਹੀ ਕਦੇ ਹੋਣਾ। ਫਿਰ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ।
ਤੇ ਘਰਦਿਆਂ ਨੂੰ ਵੀ ਦਿਖਾਇਆ ਜਾਂਦਾ, ਆਇਡੈਂਟੀਫਿਕੇਸ਼ਨ ਪਿੰਡ ਦਿਆਂ ਤੋਂ ਹੋਰ ਤੋਂ ਵੀ ਪਤਾ ਕੀਤੀ ਜਾਂਦੀ ਹੈ। ਉਹ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰਕੇ ਫਿਰ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਜਦੋਂ ਪੁਲਿਸ ਪੁੱਛਗਿੱਛ ਕਰਦੀ ਹੈ, ਉਹਦੇ ਸਾਹਮਣੇ ਪ੍ਰੂਫ ਰੱਖੇ ਜਾਂਦੇ ਨੇ ਤੇ ਘਰਦਿਆਂ ਤੋਂ ਵੀ ਪੁੱਛਿਆ ਜਾਂਦਾ। ਤਾਂ ਘਰਦੇ ਕਹਿੰਦੇ ਵੀ ਸਾਡਾ 22 ਸਾਲ ਹੋ ਗਏ, ਸਾਡਾ ਕੋਈ ਕੰਟੈਕਟ ਨਹੀਂ, ਨਾ ਕੋਈ ਫੋਨ ਨੰਬਰ, ਨਾ ਅਸੀਂ ਉਹਨੂੰ ਕਦੇ ਮਿਲੇ, ਨਾ ਉਹ ਸਾਨੂੰ ਕਦੇ ਮਿਲਿਆ। ਫਿਰ ਉਹਨਾਂ ਤੋਂ ਪੁੱਛਿਆ ਜਾਂਦਾ ਵੀ ਜਿਹੜਾ ਜਲੰਧਰ ਸਵਾਈ ਤੁਹਾਡੇ ਅਕਾਊਂਟ ਦੇ ਵਿੱਚ ਹਰ ਮਹੀਨੇ ਜਿਹੜਾ ਪੈਸਾ ਪਾਉਂਦਾ, ਉਹ ਕੌਣ ਹੈ? ਤਾਂ ਉਹਨਾਂ ਦੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਹੁੰਦਾ। ਫਿਰ ਜਿਹੜਾ ਵਿਵੇਕਾਨੰਦ ਬਿਸਵਾਲ ਉਰਫ ਜਲੰਧਰ ਸਵਾਈ ਹੁੰਦਾ, ਇਹ ਫਿਰ ਬੋਲਦਾ ਕਿ ਮੈਂ ਹੀ ਵਿਵੇਕਾਨੰਦ ਬਿਸਵਾਲ ਹਾਂ, ਮੈਂ ਘਰੋਂ ਫਰਾਰ ਹੋਇਆ, ਕਈ ਸਾਲ ਮੈਂ ਘਰਦਿਆਂ ਨਾਲ ਕੰਟੈਕਟ ਨਹੀਂ ਰੱਖਿਆ, ਨਾ ਮੋਬਾਈਲ ਦੇ ਜ਼ਰੀਏ ਨਾ ਕਿਸੇ ਤਰੀਕੇ ਵੀ। 2007 ਦੇ ਵਿੱਚ ਇਹ ਇੱਥੇ ਪਹੁੰਚਦਾ ਲੋਨਾਵਲਾ ਐਂਬੇ ਵੈਲੀ, ਇੱਥੇ ਜੌਬ ਸ਼ੁਰੂ ਕਰ ਦਿੰਦਾ ਤੇ ਆਪਣੇ ਫਿਰ ਜਿਹੜੇ ਨੇ ਪ੍ਰੂਫ ਤਿਆਰ ਕਰਦਾ। ਇਹਦੇ ਕੋਲ ਆਧਾਰ ਕਾਰਡ, ਪੈਨ ਕਾਰਡ ਵਗੈਰਾ ਸਾਰਾ ਕੁਝ ਹੁੰਦਾ ਜਲੰਧਰ ਸਵਾਈ ਦੇ ਨਾਮ ਤੇ। ਉਹ ਮੰਨਦਾ ਵੀ ਮੈਂ ਹੀ ਪੈਸੇ ਹਰ ਮਹੀਨੇ ਆਪਣੇ ਬੇਟੇ ਦੇ ਅਕਾਊਂਟ ਦੇ ਵਿੱਚ ਪਾਉਂਦਾ ਸੀ। ਹੁਣ ਪੁਲਿਸ ਦੇ ਕੋਲ ਜਿਹੜਾ ਵਿਵੇਕਾਨੰਦ 22 ਸਾਲ ਬਾਅਦ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੁੰਦਾ ਤੇ ਹੁਣ ਪੁਲਿਸ ਇਹਨੂੰ CBI ਦੇ ਹਵਾਲੇ ਕਰਦੀ ਹੈ। ਇਹ ਕੇਸ ਦੀ ਜਾਂਚ ਹੁੰਦੀ ਹੈ ਅੱਗੇ, ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਤੇ ਹਾਲਾਂਕਿ ਜਿਹੜੀ ਪੀੜਤਾ ਹੁੰਦੀ ਹੈ, ਉਹਨੇ ਹੁਣ ਇਹਦੀ ਆਇਡੈਂਟੀਫਿਕੇਸ਼ਨ ਕਰਨੀ ਹੈ। 22 ਸਾਲ ਆਪਣੇ ਪਰਿਵਾਰ ਤੋਂ ਦੂਰ ਰਿਹਾ, ਪੁਲਿਸ ਤੋਂ ਦੂਰ ਰਿਹਾ, ਪਰ ਅਖੀਰ ਜਦੋਂ ਪੁਲਿਸ ਲੱਭਣ ਤੇ ਆਈ ਤਾਂ 22 ਸਾਲ ਬਾਅਦ ਉਹਨੂੰ ਜਿੱਥੇ ਉਹ ਰਹਿੰਦਾ ਨਰਾਇਣਪੁਰ, ਉੱਥੋਂ 1740 ਕਿਲੋਮੀਟਰ ਦੂਰ ਵੀ ਉਹਨੂੰ ਗ੍ਰਿਫਤਾਰ ਕਰ ਲਿਆ, ਇੱਕ ਐਸੇ ਇਲਾਕੇ ਦੇ ਵਿੱਚੋਂ ਜਿੱਥੇ ਕਿ ਕਰੋੜਾਂ ਪਤੀਆਂ, ਅਰਬਾਂ ਪਤੀਆਂ ਦੇ ਬੰਗਲੇ ਸੀ। 14,000 ਲੇਬਰ ਦੇ ਵਿੱਚ ਰਹਿੰਦਾ ਸੀ, ਉੱਥੋਂ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਉੱਤੇ ਕੇਸ ਚੱਲਦਾ ਤੇ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ, ਉਹ ਕਮਿਸ਼ਨਰ ਸਾਹਿਬ ਦਾ ਕਹਿਣਾ ਵੀ ਮੇਰੀ ਇਹ ਇੱਛਾ ਤੇ ਮੇਰੀ ਇਹ ਪੂਰੀ ਕੋਸ਼ਿਸ਼ ਰਹੇਗੀ ਵੀ ਇਹ ਹੁਣ ਮਰ ਕੇ ਹੀ ਜੇਲ੍ਹ ਦੇ ਵਿੱਚੋਂ ਬਾਹਰ ਨਿਕਲੇ। ਅਪਰਾਧੀ ਫੜਿਆ ਗਿਆ 22 ਸਾਲ ਬਾਅਦ, 22 ਸਾਲ ਉਹਨੇ ਅੱਖਾਂ ਦੇ ਵਿੱਚ ਘੱਟਾ ਪਾਇਆ। ਜਿਹੜਾ ਉਹਨੇ ਅਪਰਾਧ ਕੀਤਾ, ਉਹ ਘੰਟਾ, ਅੱਧਾ ਘੰਟਾ, 2 ਘੰਟੇ ਜਿਹੜਾ ਜਨੂੰਨ ਸਿਰ ਤੋਂ ਉਤਰਿਆ, ਉਦੋਂ ਬਾਅਦ ਪਰਿਵਾਰ ਦੀ ਵੀ ਜ਼ਿੰਦਗੀ ਤਹਿਸ ਨਹਿਸ ਹੋਈ ਤੇ ਆਪ ਵੀ 22 ਸਾਲ ਲੁੱਕ ਕੇ ਰਿਹਾ। 22 ਸਾਲ ਬਾਅਦ ਫਿਰ ਹੁਣ ਇਸ ਟਾਈਮ ਕਰੀਬ ਉਹਦੀ ਉਮਰ ਜਦੋਂ ਫੜਿਆ ਗਿਆ 50 ਦੇ ਆਸ-ਪਾਸ ਸੀ ਤੇ ਹੁਣ ਇਹ ਤੋਂ ਬਾਅਦ ਸਾਰੀ ਜ਼ਿੰਦਗੀ ਜਿਹੜੀ ਜੇਲ੍ਹ ਦੇ ਵਿੱਚ ਬਿਤਾਣੀ ਹੈ। ਐਸਾ ਕੋਈ ਪ੍ਰਾਵਧਾਨ ਨਹੀਂ ਵੀ 20 ਸਾਲ ਜਾਂ 22 ਸਾਲ ਜਾਂ 40 ਸਾਲ ਪੁਲਿਸ ਤੋਂ ਦੂਰ ਰਿਹਾ ਵੀ ਉਹ 'ਤੇ ਕੇਸ ਨਹੀਂ ਚੱਲੇਗਾ। ਉਹਨੇ ਜਿਹੜਾ ਜੁਰਮ ਕੀਤਾ, ਉਹਦੀ ਬਣਦੀ ਸਜ਼ਾ ਉਹਨੂੰ ਜ਼ਰੂਰ ਮਿਲੇਗੀ। ਉਹਦੇ ਹੱਥ ਕੀ ਆਇਆ, ਪਰ ਇੱਕ ਉਹਨੇ ਜਿਹੜੀ ਜ਼ਿੰਦਗੀ ਬਰਬਾਦ ਕੀਤੀ, ਉਹਦੀ ਉਹਨੂੰ ਬਣਦੀ ਸਜ਼ਾ ਮਿਲਣੀ ਵੀ ਚਾਹੀਦੀ ਹੈ। ਤੇ ਹਮੇਸ਼ਾ ਰਿਸ਼ਤਿਆਂ ਦੀ ਕਦਰ ਕਰੋ, ਆਪਣੇ ਮਾਂ ਬਾਪ, ਭਾਈ ਭੈਣ, ਪਤੀ ਪਤਨੀ ਤੇ ਆਪਣੀ ਆਂਢੀਆਂ ਗੁਆਂਢੀਆਂ ਦੀ। ਜਿਹੜਾ ਗੁੱਸੇ ਦੇ ਵਿੱਚ ਕੀਤਾ ਹੋਇਆ ਕੋਈ ਵੀ ਕੰਮ ਹੈ, ਉਹ 5 ਮਿੰਟ 10 ਮਿੰਟ ਦਾ ਜਿਹੜਾ ਜਨੂੰਨ ਹੈ, ਉਹ ਆਪਾਂ ਨੂੰ ਕਿਤੇ ਦਾ ਕਿਤੇ ਲੈ ਜਾਂਦਾ ਹੈ। ਐਸਾ ਨੁਕਸਾਨ ਆਪਣੇ ਹੱਥੋਂ ਹੋ ਜਾਂਦਾ ਜਿਹਦੀ ਸਾਰੀ ਜ਼ਿੰਦਗੀ ਭਰਪਾਈ ਨਹੀਂ ਹੋ ਸਕਦੀ।
ਕਤਲ ਬੰਦਾ ਗੁੱਸੇ ਦੇ ਵਿੱਚ ਕਰਦਾ, ਪਰ ਉਦੋਂ ਬਾਅਦ ਜਿਹੜੀ ਉਹਦੀ ਜ਼ਿੰਦਗੀ ਹੈ ਉਹ ਇੱਕ ਤਰ੍ਹਾਂ ਨਰਕ ਬਣ ਜਾਂਦੀ ਹੈ। ਪੂਰੇ ਪਰਿਵਾਰ ਦੇ ਉੱਤੇ ਜਿਹੜਾ ਮੈਂਟਲੀ ਪ੍ਰੈਸ਼ਰ ਪੈਂਦਾ, ਉਹ ਤੋਂ ਬਾਅਦ ਕੋਰਟ ਕਚਹਿਰੀਆਂ ਤੇ ਆਪ ਜੇਲ੍ਹ ਦੇ ਵਿੱਚ, ਪਿੱਛੋਂ ਜਿਹੜਾ ਪਰਿਵਾਰ ਹੈ ਉਹ ਵੀ ਤੰਗ। ਇੱਕ ਟਾਈਮ ਸੋਚ ਕੇ ਦੇਖਿਓ, ਜਿਹੜਾ ਆਪਣਾ ਨੁਕਸਾਨ ਹੋ ਚੁੱਕਿਆ ਕਤਲ ਕਰਕੇ ਜਾਂ ਕੋਈ ਆਪਾਂ ਅਪਰਾਧ ਕਰਦੇ ਆ, ਕੀ ਉਹਦੀ ਭਰਪਾਈ ਹੋ ਜਾਏਗੀ? ਪਰ ਹਾਂ, ਆਪਾਂ ਹੋਰ ਨੁਕਸਾਨ ਜ਼ਰੂਰ ਕਰ ਬੈਠਦੇ ਹਾਂ। ਜੋ ਹੁੰਦਾ ਉਹਨੂੰ ਛੱਡ ਕੇ ਅੱਗੇ ਬਾਰੇ ਸੋਚੋ। ਤੇ ਹੁਣ ਉਹ ਜੇਲ੍ਹ ਦੇ ਵਿੱਚ ਹੈ ਤੇ ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।